Jagbani TV ਦੇਖ ਰਹੇ ਹੋ ਤੁਸੀਂ। ਤਾਂ ਵਿਧਾਨ ਸਭਾ ਦੇ ਵਿੱਚ ਕਾਫੀ ਮੁੱਦਿਆਂ ਤੇ ਚਰਚਾ ਚੱਲ ਰਹੀ ਹੈ, ਤਾਂ ਦੂਜੇ ਪਾਸੇ loksbha ਚੋਣਾਂ ਦਾ ਆਗਾਜ਼ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਉਹ ਕੀਤਾ ਗਿਆ ਹੈਗਾ। ਲਗਾਤਾਰ ਲੋਕਾਂ ਨੂੰ ਮਿਲਣ ਦਾ ਸਿਲਸਿਲਾ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਵੱਲੋਂ ਜਾਰੀ ਹੈ। ਅੱਜ ਮੋਹਾਲੀ ਦੇ ਵਿੱਚ ਤੇ ਪਟਿਆਲਾ ਦੇ ਵਿੱਚ ਮਿਲਣੀਆਂ ਕੀਤੀਆਂ ਨੇ। ਤਾਂ ਕਿਸ ਤਰੀਕੇ ਦੀ ਤਿਆਰੀ ਹੈਗੀ ਹੈ? 13-0 ਦਾ ਜ਼ਿਕਰ ਹੋ ਰਿਹਾ ਹੈ, 13 ਸੀਟਾਂ ਦੀ ਸਿਆਸੀ ਬਿਸਾਤ ਕਿਸ ਤਰੀਕੇ ਨਾਲ ਵਿਛਾਈ ਜਾਵੇਗੀ? ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਰਬਜੀਤ ਕੌਰ ਮਾਨੂਕੇ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਨੂਕੇ ਜੀ, ਬਹੁਤ ਚਰਚਾ ਚੱਲ ਰਹੀ ਹੈ ਕੈਂਡੀਡੇਟਾਂ ਦੇ ਉੱਪਰ। ਹੁਣੀ ਮਨਜੀਤ ਬਿਲਾਸਪੁਰ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਫਰੀਦਕੋਟ ਤੋਂ ਲੜਾ ਸਕਦੇ ਨੇ, ਕਈ ਮੰਤਰੀਆਂ ਦਾ ਨਾਮ ਆ ਰਿਹਾ ਹੈਗਾ। ਕਿਵੇਂ ਦੇਖਦੇ ਹੋ ਕਿ 13-0 ਦਾ ਜਿਹੜਾ ਇਹ ਕਨਸੈਪਟ ਹੈਗਾ, ਕਿ ਇਹ ਆਮ ਆਦਮੀ ਪਾਰਟੀ ਜਿਹੜੇ ਵਰਕਿੰਗ ਹੈਗੀ ਹੈ ਆਪਣੀ 2 ਸਾਲ ਦੀ, 2.25 ਸਾਲ ਦੀ, ਉਸ ਨੂੰ ਲੈ ਕੇ ਜਾ ਰਹੀ ਹੈ, ਤੇ ਜਾਂ ਤੁਹਾਨੂੰ ਹਜੇ ਵੀ ਲੱਗਦਾ ਕਿ ਓਪੋਜੀਸ਼ਨ 'ਚ ਜਾਂ ਜਿਹੜੇ ਵਿਰੋਧੀ ਧਿਰ 'ਚ ਹੈਗੇ ਨੇ ਉਹਨਾਂ ਦੀ ਹਜੇ ਕੋਈ ਵੇਵ ਹੀ ਨਹੀਂ ਹੈਗੀ ਪੰਜਾਬ 'ਚ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਤਾਂ ਬੱਚਾ ਬੱਚਾ ਜੁਝਾਰੂ ਹੈ। ਤੁਸੀਂ ਇੱਕੋ ਇੱਕ ਫਾਸਟ ਗਰੋਇੰਗ ਪਾਰਟੀ ਆ ਪੰਜਾਬ ਦੇ ਵਿੱਚ। 16 ਦੇ ਵਿੱਚ, 12 ਚ ਪਹਿਲਾਂ ਅਸੀਂ MP election ਲੜੀ। ਅੱਜ ਪੰਜਾਬ ਦੇ 12 ਤੋਂ ਲੈ ਕੇ 23, 11 ਸਾਲ ਹੀ ਹੋਏ ਆ, ਬੱਚੇ ਬੱਚੇ ਦੇ ਮਨ ਦੇ ਵਿੱਚ ਸਿੰਕ ਕਰ ਗਿਆ ਵੀ ਝਾੜੂ ਇੱਕ ਪਾਰਟੀ ਹੈ ਜਿਹੜੀ ਲੋਕਾਂ ਦੇ ਰਾਜਨੀਤੀ ਦਾ ਇਤਿਹਾਸ ਬਦਲ ਸਕਦੀ ਹੈ। ਇਸ ਤੋਂ ਪਹਿਲਾਂ ਬੜੇ ਮਾਣ ਨਾਲ ਕਹਿਣਾ ਚਾਹੁੰਦੀ ਹਾਂ ਮੈਂ, ਇਸ ਤੋਂ ਪਹਿਲਾਂ ਦੋਨੇ ਪਾਰਟੀਆਂ ਰਵਾਇਤੀ ਪਾਰਟੀਆਂ ਰਹੀਆਂ। ਇੱਕ ਵੀ ਸਿੰਗਲ ਟਾਈਮ ਤੁਸੀਂ ਕਦੇ ਸੋਚ ਸਕਦੇ ਸੀ ਬਈ ਚਲੋ ਆਪਾਂ ਸਰਕਾਰ ਨੂੰ ਮਿਲ ਕੇ ਆਪਦੇ ਪਿੰਡ ਦੇ ਆਲੇ ਦੁਆਲੇ ਮੁਹੱਲਾ ਕਲੀਨਿਕ ਬਣਾ ਲਈਏ? ਜਾਂ ਤੁਸੀਂ ਕਦੇ ਸੋਚ ਸਕਦੇ ਸੀ ਬਈ ਚਲੋ ਆਪਾਂ ਸਰਕਾਰ ਨੂੰ ਮਿਲ ਕੇ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ? ਇਹ ਨਹੀਂ ਸੀ ਸੋਚ ਸਕਦੇ, ਕਿਉਂਕਿ ਇਹਨਾਂ ਪਾਰਟੀਆਂ ਦੀ ਸੋਚ ਨਹੀਂ ਸੀ। ਇਹ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਜਦੋਂ ਮੁਹੱਲਾ ਕਲੀਨਿਕ, ਸਾਰੇ ਸਕੂਲ ਆਫ ਐਮੀਨੈਂਸ ਜਾਂ ਅਲੱਗ-ਅਲੱਗ ਤਰ੍ਹਾਂ ਦੇ ਕੰਮ ਕੀਤੇ, ਉੱਥੇ ਸੋਚ ਆਈ ਵੀ ਇਹ ਪੰਜਾਬ 'ਚ ਵੀ ਹੋ ਸਕਦੇ ਆ, ਜਿਹਨੂੰ ਪੰਜਾਬ ਦੇ ਲੋਕਾਂ ਨੇ ਭਰਪੂਰ ਹੰਗਾਰਾ ਦਿੱਤਾ। ਉਸ ਹੰਗਾਰੇ ਦੇ ਸਦਕੇ ਸਾਨੂੰ ਪੂਰਨ ਬਹੁਮਤ, ਸੰਪੂਰਨ ਬਹੁਮਤ ਦੀ ਸਰਕਾਰ ਮਿਲੀ। ਹੁਣ ਜਿਹੜੀ ਤੁਹਾਨੂੰ ਮੈਂ ਗੱਲ ਕਹਿਣਾ ਚਾਹੁੰਦੀ ਹਾਂ, ਤੁਸੀਂ ਦੇਖੋ ਜਿਹੜੇ ਦੇਸ਼ ਦਾ ਰਾਸ਼ਟਰਪਤੀ ਤੇ ਪੰਜਾਬ ਦੇ ਪ੍ਰੋਮੀਨੈਂਟ ਫਿਗਰਸ ਐਕਸੀਡੈਂਟ ਨਾਲ ਮਰ ਗਏ ਹੋਣ, ਉਹਨਾਂ ਵਾਸਤੇ ਕਿਸੇ ਸਰਕਾਰ ਕੋਲੇ ਸੋਚਣ ਦਾ ਟਾਈਮ ਨਹੀਂ ਸੀ ਸਿਵਾਏ ਭੋਗ ਤੇ ਜਾ ਕੇ ਸ਼ਰਧਾਂਜਲੀ ਦੇਣ ਦਾ। ਅਸੀਂ ਸਭ ਤੋਂ ਪਹਿਲਾਂ ਤਾਂ ਇੱਕ ਕੰਮ ਕੀਤਾ ਵੀ ਇਹ ਸ਼ਰਧਾਂਜਲੀਆਂ ਦੇਣੀਆਂ ਬੰਦ ਕਰੋ, ਜਿਹੜੀਆਂ ਜਵਾਨ ਮੌਤਾਂ ਸੜਕਾਂ ਤੇ ਖੂਨ ਵਹਾ ਰਹੀਆਂ ਉਹਨਾਂ ਨੂੰ ਆਪਾਂ ਬਚਾਈਏ। ਬੜੇ ਮਾਣ ਨਾਲ ਕਹਿਣਾ ਚਾਹੁੰਦੀ ਹਾਂ, ਜਿੱਥੇ ਡਾਟਾ 10 ਤੋਂ 15 ਸੀ ਉੱਥੇ ਮਾਈਨਰ ਸ਼ੁਰੂ ਹੋ ਗਿਆ। ਅੱਜ ਤੁਹਾਨੂੰ ਅੱਗੇ ਟੈਨਸ਼ਨ ਹੁੰਦੀ ਸੀ ਵੀ ਰੋਡ ਐਕਸੀਡੈਂਟ ਤੇ ਕਰਾਂਗੇ ਕੀ, ਅੱਜ ਮਾਣ ਮਹਿਸੂਸ ਹੁੰਦਾ ਵੀ ਜੇ ਕੋਈ ਡਿੱਗਿਆ ਪਿਆ ਤਾਂ ਉਹ ਭਾਈ ਉਹਨੂੰ ਕਹਿ ਦਾਂਗੇ ਵੀ 1033 ਤੇ ਫੋਨ ਕਰ ਲਾ, ਤੈਨੂੰ ਐਂਬੂਲੈਂਸ ਆ ਕੇ ਲੈ ਜਾਏਗੀ। ਇਹ ਅੱਛਾ ਲੱਗਦਾ। ਅੱਜ ਮੈਨੂੰ ਸਵੇਰੇ ਸਵੇਰੇ ਜਿਵੇਂ ਕੋਈ ਬਾਹਲਾ ਗਰੀਬ ਹੈ ਜਿਹਦੇ ਕੋਲੇ ਵਿਚਾਰੇ ਕੋਲੇ ਰੋਟੀ ਲਈ ਵੀ ਪੈਸੇ ਨਹੀਂ, ਅੱਜ ਉਹ ਦਵਾਈ ਤੋਂ ਮੁਹਤਾਜ ਨਹੀਂ, ਅੱਜ ਉਹ ਪੜ੍ਹਾਈ ਤੋਂ ਮੁਹਤਾਜ ਨਹੀਂ। ਇਹੀ ਸਾਡੇ ਵਾਅਦੇ ਸੀ, ਇਹੀ ਸਾਡੀਆਂ ਗਰੰਟੀਆਂ ਸੀ, ਜਿਹਨੂੰ ਲੈ ਕੇ ਅਸੀਂ ਵਿਧਾਨ ਸਭਾ ਤਾਂ ਪਾਰ ਕਰ ਲਈ, ਹੁਣ loksbha ਪਾਰ ਕਰਾਂਗੇ ਅਸੀਂ। ਦੇਖੋ, ਬਿਜਲੀ ਜਿਹੜੀ ਜ਼ੀਰੋ ਬਿੱਲ ਆਉਣਾ, ਤੁਸੀਂ ਇੱਕ ਤਾਂ ਹੁੰਦਾ ਸੀ ਵੀ ਇੱਕ ਵਰਗ ਨੂੰ ਫਾਇਦਾ ਦਿੱਤਾ, ਜਿਹੜੇ ਵਰਗ ਨਾਲ ਮੈਂ ਵੀ ਸੰਬੰਧਿਤ ਹਾਂ। ਹੁਣ ਲੋਕ ਜਨਰਲ ਵਰਗ ਵਾਲੇ ਵੀ ਕਹਿੰਦੇ ਆ ਵੀ ਯੂਨਿਟ 600 ਤੋਂ ਵੱਧ ਟੱਪਣ ਨਾ ਦਈਏ, ਬਿਜਲੀ ਦਾ ਬਿੱਲ ਜ਼ੀਰੋ ਆ ਜਾਊਗਾ। ਦੇਖੋ, ਜਿਹੜਾ 6-7 ਹਜ਼ਾਰ ਉਹ ਬਿਜਲੀ ਦਾ ਬਿੱਲ ਭਰਦੇ ਸੀ, ਵੱਧ ਵੀ ਭਰਦੇ ਸੀ, ਉਹੀ ਉਹਨਾਂ ਦੇ ਬੱਚਿਆਂ ਦੇ ਕੰਮ ਆ ਗਿਆ, ਉਹੀ ਉਹਨਾਂ ਦੀ ਜ਼ਿੰਦਗੀ ਸੁਧਾਰਨ ਲੱਗ ਗਿਆ।
ਜੀ, ਪਰ ਮੈਮ, ਜਿਸ ਤਰੀਕੇ ਦੇ ਨਾਲ ਕਰਜ਼ਾ ਲਿਆ ਜਾ ਰਿਹਾ, ਵਿਰੋਧੀ ਧਿਰਾਂ ਸਵਾਲ ਵੀ ਚੁੱਕ ਰਹੀਆਂ ਨੇ। ਤੁਸੀਂ ਜੋ ਗਰੰਟੀਆਂ ਲੋਕਾਂ ਨੂੰ ਵਾਅਦੇ ਕਰਕੇ ਆਏ, ਤੁਸੀਂ ਕਹਿ ਰਹੇ ਹੋ ਕਿ ਅਸੀਂ ਪੂਰੀ ਕਰ ਰਹੇ ਹਾਂ, ਹੌਲੀ ਹੌਲੀ ਪੂਰੀ ਕਰ ਰਹੇ ਹਾਂ, ਤੇ ਜਿਸ ਤਰੀਕੇ ਦੇ ਨਾਲ ਹੁਣ ਕੈਬਨਿਟ ਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਦਾ ਜ਼ਿਕਰ ਹੋਇਆ ਹੈਗਾ, ਉਸ ਤੋਂ ਵੀ ਰੈਵਨਿਊ, ਜਾਂ ਜਿਸ ਤਰੀਕੇ ਨਾਲ ਵਿੱਤ ਮੰਤਰੀ ਹਰਪਾਲ ਚੀਮਾ ਕਹਿ ਰਹੇ ਨੇ ਆਪਣੇ ਉਹਨਾਂ ਦੇ ਵਿਭਾਗ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਗ੍ਰਾਫ ਵੱਧ ਰਿਹਾ ਹੈਗਾ, ਚਾਹੇ ਉਹ GST ਦੀ ਕਲੈਕਸ਼ਨ ਜਾਂ ਹੋਰ ਸਾਰਾ ਪੈਸਾ ਵੱਧ ਰਿਹਾ, ਤੁਹਾਨੂੰ ਲੱਗਦਾ ਹੈ ਕਿ ਲੋਕ ਇਹ ਸਾਰੀਆਂ ਚੀਜ਼ਾਂ ਨੂੰ ਦੇਖਣਗੇ?
100%, ਕਿਉਂਕਿ ਅੱਜ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਪੰਜਾਬ ਦੇ ਲੋਕਾਂ ਨੂੰ ਇਹ ਪਤਾ ਕਿ 3.25 ਲੱਖ ਕਰੋੜ ਤੋਂ ਉੱਪਰ ਦਾ ਕਰਜ਼ੇ ਨਾਲ ਅਸੀਂ ਵਿਰਾਸਤ 'ਚ ਮਿਲਿਆ ਸਾਨੂੰ। 60-70 ਹਜ਼ਾਰ ਰੁਪਇਆ ਜੰਮਦੇ ਬੱਚੇ ਦੇ ਸਿਰ ਤੇ ਕਰਜ਼ਾ ਸੀ, ਇਹ ਪੰਜਾਬ ਦੇ ਲੋਕਾਂ ਨੂੰ ਪਤਾ। ਉਹਨੂੰ ਉਤਾਰਨ ਲਈ ਘੱਟੋ ਘੱਟ ਉਹਦੇ ਵਿਆਜ ਉਹਦੇ ਕਵਰ ਕਰਨ ਦੇ ਲਈ ਵਿਆਜ ਤਾਂ ਮੋੜਨਾ ਹੀ ਪੈਣਾ। ਜੇ ਕੁਛ ਪਿਓ ਨੇ ਲਿਆ, ਪੁੱਤ ਆ ਕੇ ਕਿਵੇਂ ਕਹਦੇ ਵੀ ਮੈਂ ਉਹਨੂੰ ਬੇਦਖਲ ਕਰਦਾ? ਪੰਜਾਬ ਸਾਡਾ, ਬੇਸ਼ੱਕ ਇਹ ਲੁੱਟ ਕੇ ਚਲੇ ਗਏ। ਪੰਜਾਬ ਨੂੰ ਅਸੀਂ ਲੀਹ 'ਤੇ ਲੈਣ ਲਈ, ਪੰਜਾਬ ਨੂੰ ਅੱਗੇ ਵਧਾਉਣ ਲਈ ਜਿਹੜੀ ਹਰ ਮੁਮਕਿਨ ਕੋਸ਼ਿਸ਼ ਹੋਈ ਕਰਾਂਗੇ ਅਸੀਂ। ਇਹਨੂੰ ਆਪਦੇ ਘਰ ਦੇ ਵਿੱਚੋਂ, ਠੀਕ ਹੈ, ਇਹਨਾਂ ਦੇ ਸਮੇਂ 'ਚ ਬ੍ਰੇਨ ਡਰੇਨ ਵੱਧ ਗਈ ਸੀ। ਜੇ ਆਪਦਾ ਕੁਛ ਘਰ ਦਾ ਕੋਈ ਕਮਰਾ ਟੁੱਟਣ ਵਾਲਾ ਹੋ ਜਾਏ ਜਾਂ ਮਾੜਾ ਹੋ ਜਾਏ, ਕੁਛ ਕਿਸੇ ਤਰ੍ਹਾਂ ਨਾਲ ਸਾਡੇ ਘਰ ਦੇ ਵਿੱਚ ਕੋਈ ਰਿਪੇਅਰ ਮੰਗਦੀ ਹੋਵੇ, ਤੇ ਅਸੀਂ ਐਂਡ ਲੈਵਲ ਤੱਕ, ਅਖੀਰਲੇ ਸਾਹ ਤੱਕ ਰਿਪੇਅਰ ਕਰਾਂਗੇ, ਉੱਥੋਂ ਛੱਡ ਕੇ ਨਹੀਂ ਭੱਜਾਂਗੇ।
ਪਰ ਵਿਰੋਧੀ ਤਾਂ ਇਹ ਵੀ ਕਹੀ ਜਾਂਦੇ ਨੇ ਕਿ ਜਦੋਂ ਨੂੰ ਇਹ 5 ਸਾਲ ਸਰਕਾਰ ਪੂਰਾ ਕਰੇਗੀ, ਉਦੋਂ ਤੱਕ ਕਰਜ਼ਾ ਡਬਲ ਹੋ ਜਾਣਾ ਜਿੰਨਾ ਅਸੀਂ ਕਹਿੰਦੇ ਨੇ ਵੀ ਸਾਡੇ ਵੇਲੇ ਅਸੀਂ ਛੱਡ ਕੇ ਗਏ।
118 ਸਕੂਲ ਆਫ ਐਮੀਨੈਂਸ ਹੈ, 4 ਕਰੋੜ ਤੋਂ ਉੱਪਰ ਦਾ ਇੱਕ ਬਣਨਾ, 829 ਮੁਹੱਲਾ ਕਲੀਨਿਕ ਆ ਜਿਹੜੇ ਬਣੇ ਆ, ਜਿਹਦੇ 'ਚ ਹੁਣ ਤੱਕ ਲੱਖਾਂ ਲੋਕ ਲੈ ਚੁੱਕੇ ਆ, ਇਲਾਜ ਕਰਾ ਚੁੱਕੇ ਆ। ਲੱਖ ਅਸੀਂ ਬੱਚੇ ਨੂੰ ਨੌਕਰੀ ਦਿੱਤੀ ਇੰਪਲੋਇਮੈਂਟ ਐਕਸਚੇਂਜ ਰਾਹੀਂ, ਤੇ 40,000 ਤੋਂ 50,000 ਤੱਕ, 40 ਤੋਂ 45 ਤੱਕ ਅਸੀਂ ਦੇਤੀ ਸਰਕਾਰੀ ਨੌਕਰੀਆਂ, ਠੀਕ ਹੈ। ਦੂਜੀ ਗੱਲ, ਜਿਹੜੀ SSF ਖਰੀਦੀ ਹੈ, 40 ਲੱਖ ਦੀ ਇੱਕ ਗੱਡੀ ਹੈ। ਥਾਣਿਆਂ 'ਚ ਜਿਹੜੀਆਂ ਗੱਡੀਆਂ ਗਈਆਂ, ਇਹ ਸਰਕਾਰ ਦੀਆਂ ਹੀ ਗਈਆਂ, ਜਿਹੜੀਆਂ ਹੁਣ ਨਵੇਂ ਆਪਾਂ ਅਫਸਰਾਂ ਨੂੰ ਗੱਡੀਆਂ ਦਿੱਤੀਆਂ। ਕੀ ਇਹ ਸਮੇਂ ਦੀ ਜ਼ਰੂਰਤ ਨਹੀਂ ਸੀ? ਜੇ ਆਪਾਂ ਇਸ ਜ਼ਰੂਰਤ ਨੂੰ ਨਹੀਂ ਦੇਖਦੇ ਤਾਂ ਮੈਨੂੰ ਇਹ ਦੱਸੋ ਡਿਵੈਲਪਮੈਂਟ ਕਿੱਦਾਂ ਕਰਾਂਗੇ, ਇਨਫਰਾਸਟ੍ਰਕਚਰ ਕਿੱਦਾਂ ਲਵਾਂਗੇ? ਜੇ ਆਪਾਂ ਇਨਫਰਾਸਟ੍ਰਕਚਰ ਨਾ ਦਿੱਤਾ, ਸਾਡਾ ਕ੍ਰਾਈਮ ਰੇਟ ਵੱਧ ਜਾਏਗਾ। ਹੁਣ ਪੁਲਿਸ ਕੋਲੇ ਗੱਡੀ ਹੈ, ਉਹਨਾਂ ਦੇ ਕੈਮਰੇ ਲੱਗ ਰਹੇ ਆ ਏਰੀਏ ਦੇ ਵਿੱਚ, ਉਹਨਾਂ ਨੂੰ ਬੈਠਣ ਦੀ ਫੈਸਿਲਿਟੀ ਮਿਲ ਰਹੀ ਹੈ, ਬੈਟਰ ਤਰੀਕੇ ਨਾਲ ਕੰਮ ਕਰਨਗੇ ਨਾ। ਜੇ ਇਹ ਗੱਲ ਕਹਿੰਦੇ ਆ ਬਈ ਕਰਜ਼ਾ ਲੈਂਦੇ ਆ, ਅਸੀਂ ਕੋਈ ਐਸਾ ਪ੍ਰੋਜੈਕਟ ਨਹੀਂ ਸ਼ੁਰੂ ਕੀਤਾ ਜਿੱਥੇ ਕਰੋੜਾਂ ਖਰਚ ਕੇ ਅੱਜ ਮੈਂ ਕਿ ਭਾਵੇਂ ਉਹ ਸਿਟੀ ਸੈਂਟਰ ਘੁਟਾਲਾ ਲੁਧਿਆਣੇ ਵਾਲਾ ਹੋਵੇ, ਜਿੱਥੇ ਕਰੋੜਾਂ ਖਰਚ ਕੇ ਅਸੀਂ ਭੱਜ ਗਏ। ਅੱਜ ਜਿਹੜਾ ਵੀ ਪ੍ਰੋਜੈਕਟ ਸ਼ੁਰੂ ਕੀਤਾ ਉਹਨੂੰ ਸਿਰੇ ਲਾ ਰਹੇ ਹਾਂ, ਲੋਕਾਂ ਦੇ ਹਿੱਤਾਂ ਲਈ ਲਾ ਰਹੇ ਹਾਂ।
ਜੀ, ਕਿਵੇਂ ਦੇਖਦੇ ਹੋ? ਆਖਰੀ ਸਵਾਲ ਹੈ, ਕਈ ਵਿਧਾਇਕ ਕਹਿ ਰਹੇ ਨੇ ਕਿ ਅਫੀਮ ਦੀ ਖੇਤੀ ਜਿਹੜੀ ਹੈਗੀ ਉਹ ਪੰਜਾਬ 'ਚ ਦੁਬਾਰਾ ਸ਼ੁਰੂ ਕਰਾ ਲਓ, ਕਿਸਾਨਾਂ 'ਚ ਜਾਣ ਜੋਗੇ ਹੋ ਜਾਣਗੇ।
ਦੇਖੋ ਜੀ, ਮੇਰੀ ਗੱਲ ਸੁਣੋ, ਕੱਲ ਮੈਂ ਇੱਕ ਮਸਲਾ ਚੱਕਿਆ ਸੀ ਤੰਬਾਕੂ ਦਾ। ਤੰਬਾਕੂ ਦਾ ਮਸਲਾ ਮੈਂ ਕੋਟਪਾ ਐਕਟ ਦੇ ਅੰਡਰ ਮਾਈਨਰ ਤੰਬਾਕੂ ਖਰੀਦ ਨਹੀਂ ਸਕਦਾ, ਵੇਚ ਨਹੀਂ ਸਕਦਾ, ਠੀਕ ਹੈ।
ਪਹਿਲਾਂ ਵੀ ਚੱਕਿਆ ਤੁਸੀਂ ਇਹ ਵਿਧਾਨ ਸਭਾ।
ਪਰ ਦੁੱਖ ਨਾਲ ਕਹਿਣਾ ਪੈ ਰਿਹਾ ਮੈਨੂੰ ਕਿ ਹਰ ਕਰਿਆਨੇ ਵਾਲਾ ਗੁਟਕਾ, ਚੈਨੀ ਖੈਨੀ, ਕਿੰਨੀਆਂ ਤਰ੍ਹਾਂ ਦੇ ਪ੍ਰੋਡਕਟ ਰੱਖ ਲੈਂਦਾ। ਹੁਣ ਸਾਡੀ ਨਵੀਂ ਪੀੜ੍ਹੀ ਨੂੰ ਤਾਂ ਇਹ ਵੀ ਨਹੀਂ ਪਤਾ ਇਹ ਇੱਕ ਨਸ਼ਾ। ਉਹ ਜਿਹੜੇ ਕੂਲ ਲਿਪਸ ਖਾਈ ਜਾਂਦੇ ਆ ਜਾਂ ਚੈਣੀ ਖੈਨੀ ਖਾਈ ਜਾਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਇਹੀ ਨਹੀਂ ਪਤਾ ਵੀ ਇਹ ਵੀ ਇੱਕ ਨਸ਼ੇ ਦੀ ਸ਼ੁਰੂਆਤ ਆ। ਇਹ ਆਪਾਂ ਨੂੰ ਗਾਈਡ ਕਰਨ ਦੀ ਲੋੜ ਹੈ, ਨਾ ਕਿ ਇੱਕ ਨਵਾਂ ਨਸ਼ਾ ਪ੍ਰਮੋਟ ਕਰਨ ਦੀ। ਪਰ ਜਿਵੇਂ ਜਿਵੇਂ ਸਰਕਾਰ ਦੀ ਪਾਲਿਸੀ ਆਏਗੀ, ਲੋਕਾਂ ਦੀ ਮੰਗ ਦੇ ਹਿਸਾਬ ਨਾਲ ਉਹਨੂੰ ਚਰਚਾ ਕੀਤੀ ਜਾਏਗੀ।
ਜੀ, ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਬਜੀਤ ਕੌਰ ਮਾਨੂਕੇ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ, ਗਰੰਟੀਆਂ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਲੈ ਕੇ ਹੀ loksbha ਚੋਣਾਂ ਦੇ ਵਿੱਚ ਇਹ ਉਤਰਨਗੇ ਤੇ ਪੰਜਾਬ ਦੇ ਵਿੱਚ 13-0, 13 ਸੀਟਾਂ ਆਮ ਆਦਮੀ ਪਾਰਟੀ ਹੀ ਜਿੱਤੇਗੀ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਅਮਿਤ ਦੇ ਨਾਲ jagbani ਲਈ ਵਰੁਣ ਭੱਟ।